ਬਈ ਅੱਜ ਕੱਲ ਦੇ ਜਵਾਕ ਪਤੰਦਰ ਬਹੁਤ ਹੀ ਜ਼ਿਆਦਾ ਤੇਜ਼ ਆ, ਪਤਾ ਨਹੀਂ ਕੀ ਖਾ ਕੇ ਜੰਮੇ ਆ। ਜਿਵੇਂ ਜਿਵੇਂ ਹੀ ਟੈਕਨੋਲੋਜੀ ਐਡਵਾਂਸ ਹੋਈ ਜਾਂਦੀ ਏ, ਜਵਾਕ ਵੀ ਤੇਜ਼ ਹੋਈ ਜਾਂਦੇ ਆ। ਆ ਪਿੰਡਾਂ ਦੇ ਜਵਾਕਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਜਵਾਕ ਬਾਹਲੇ ਹੀ ਤਿੱਖੇ ਆ, ਇਹ ਕਿਸੇ ਨੂੰ ਅੱਗੇ ਗੱਲ ਨਹੀਂ ਕਰਨ ਦਿੰਦੇ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ। ਇਹ ਵੀਡੀਓ ਕਲਿੱਪ 'ਚ ਤੁਸੀਂ ਦੇਖ ਸਕਦੇ ਹੋ ਕਿ ਆ ਛੋਟਾ ਜਿਹਾ ਜਵਾਕ, ਦੇਖਣ ਨੂੰ ਤੁਹਾਨੂੰ ਇਹ ਵਿਚਾਰਾ ਜਿਹਾ ਲੱਗੇਗਾ, ਪਰ ਇਹ ਹੈ ਬਹੁਤ ਤੇਜ਼। ਇਹ ਕਿਸੇ ਨੂੰ ਅੱਗੇ ਗੱਲ ਨਹੀਂ ਕਰਨ ਦਿੰਦਾ। ਪਤੰਦਰ ਇੰਨਾ ਜ਼ਿਆਦਾ ਤਿੱਖਾ ਵਾ ਕਿ ਗੱਲ ਨੂੰ ਥੱਲੇ ਡਿੱਗਣ ਨਹੀਂ ਦੇ ਰਿਹਾ। ਦੇਖੋ, ਹੱਥ 'ਚ ਇਹਨੇ ਬੱਟਾ ਫੜਿਆ ਹੋਇਆ ਏ ਤੇ ਪੂਰੀ ਠੋਕ ਠੋਕ ਕੇ ਗੱਲ ਕਰਦਾ ਪਿਆ ਏ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਲੈ ਜਾ ਤੇਰੇ ਮਾਸੇ ਲਿਆ।
ਜੇ ਕੋਈ ਖੁੱਲੇ ਨਾ ਪੁੱਛਾਂ ਨਾ ਫੇਰ ਖੁੱਲਾ
ਜਾ ਲੈ ਆ ਤੂੰ, ਜਾ ਤੇਰੇ ਪੜਦਾਦੇ ਦਾਦੇ ਨੂੰ ਲੈ ਨਾਲ, ਜਾ ਲੈ ਇਹਨਾਂ ਦਾ।
ਗੋਕਾ ਨਾ ਕਰਾ ਖੁੱਡੇ ਪਟਾਈ ਜਾਉਣਾ ਹੁਣ।
ਜਾ ਪਟਾ।
ਤੇਰਾ ਕਬੂਤਰ ਕੌਣ ਲੈ ਗਿਆ?
ਜਾ ਪਟਾ ਦੇ ਖੁੱਡਾ।
ਚਲੋ ਤੇ ਤੇਰਾ ਇੱਥੇ ਦਿੱਖ ਲੈ ਪੈਸੇ ਆਖੀ ਦਿੱਤੀ।
ਕੀ ਸਾਨੂੰ ਪਤਾ ਹੀ ਨਹੀਂ ਸੀ ਫੜੀ ਹੋਈ। ਤੈਨੂੰ ਦੱਸੀਏ।
ਨਹੀਂ ਫੜੀ ਆ ਤੇਰੇ ਦੰਦ ਤੈਨੂੰ ਸਾਰੇ ਬਥਈਏ ਐਸਾ ਉਤਾਰ ਆਇਆ ਸੀ ਨਾ।
ਜਾ ਫੜੀ ਤੈਨੂੰ ਦੱਸੀਏ। ਕੋਈ ਨਹੀਂ ਆ ਇੱਥੇ, ਜਾ ਫੜੀ ਤੈਨੂੰ ਦੱਸ ਦੇ।
ਆ ਦੱਸ ਦੇ ਮਸੀ ਆਇਆ ਸੀ ਨਾ।
ਕਿਹੜੀ ਫੜੀ ਦੱਸ, ਤੂੰ ਦੱਸ ਦੇ ਕਿਹੜੀ ਫੜੀ ਹੈ।
ਤੇਰਾ ਦੀਪੂ ਕਬੂਤਰ ਕੌਣ ਲੈ ਗਿਆ?
ਉਹ ਸਾਡਾ ਜ਼ਰੂਰ ਉੜੇਗਾ, ਇਹ ਤੋਂ ਪੁੱਛ ਲਿਓ। ਉਹ ਜਿਹੜਾ ਹਰਾ ਰੰਗ ਹੈ ਨਾ ਥੱਲੇ ਇੰਨਾ ਜਿਹਾ ਚਿੱਟਾ ਜਾਂ ਪਿਓਰ ਚਿੱਟਾ, ਉਹ ਉਹਨੇ ਬਸ ਉਹ ਫੜਿਆ ਨੀਮਾ। ਮੈਂ ਤੈਨੂੰ ਦਿਖਾ ਦੇਣਾ, ਉੱਡ ਗਿਆ ਸੀਗਾ, ਜਾ ਕੇ ਉੱਥੇ ਬਹਿ ਗਿਆ।
ਨਹੀਂ ਮਾਰਿਆ।
ਉਹ ਦਿਨ ਇਹਨੇ ਉਡਾ ਦੋ, ਉੱਥੇ ਫੜ ਕੇ ਲੈ ਛੱਲੂ ਵਾਲੀ ਕੋਠੀ ਤੋਂ।
ਨਾ ਬਈ।
ਹਾਂਜੀ, ਫਿਰ ਇਹ ਤੁਹਾਨੂੰ ਕੋਬਰਾ ਕਿੰਨਾ ਕੁ ਜ਼ਹਿਰੀ ਲੱਗਿਆ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਸਤਿ ਸ਼੍ਰੀ ਅਕਾਲ ਜੀ।